ਵੀਰੋ, ਭੈਣੋ, ਨੌਜਵਾਨੋ, ਗੁਰਫਤਿਹ ਪ੍ਰਵਾਨ ਕਰਨਾ। ਸਰਕਾਰ ਵੱਲੋਂ ਅਤੇ ਸਿਆਣੇ ਸਮਾਜ ਸੇਵੀ ਲੋਕਾਂ ਵੱਲੋਂ ਇਹ ਬਹੁਤ ਪ੍ਰਚਾਰ ਕੀਤਾ ਜਾਂਦਾ ਹੈ ਕਿ ਰੁੱਖ ਲਾਓ, ਰੁੱਖਾਂ ਦੀ ਸੰਭਾਲ ਕਰੋ, ਇਹਦੇ ਨਾਲ ਵਾਤਾਵਰਨ ਸ਼ੁੱਧ ਹੋਵੇਗਾ, ਸਾਨੂੰ ਬਾਰਿਸ਼ ਵਗੈਰਾ ਪੈਣ ਦੇ ਵਿੱਚ ਸਹਾਇਤਾ ਮਿਲੇਗੀ, ਪ੍ਰਦੂਸ਼ਣ ਹੈ ਖਤਮ ਹੋਵੇਗਾ। ਇਹ ਪ੍ਰਚਾਰ ਤਾਂ ਕਰਦੇ ਨੇ, ਪਰ ਇੱਧਰ ਹਿੰਮਤ ਕਰਨ ਨੂੰ, ਮਿਹਨਤ ਕਰਨ ਨੂੰ ਕੋਈ ਤਿਆਰ ਨਹੀਂ। ਜੇ ਤੁਸੀਂ ਥੋੜ੍ਹਾ ਜਿਹਾ ਵੀ ਸਿਆਣਪ ਅਤੇ ਹਿੰਮਤ ਤੋਂ ਕੰਮ ਲਓ, ਆਪਣੇ ਘਰਾਂ ਦੇ ਵਿੱਚ ਵੀ ਰੁੱਖ ਅਤੇ ਬੇਲਾਂ ਲਗਾ ਸਕਦੇ ਹੋ। ਬੇਲਾਂ ਮੇਰਾ ਭਾਵ ਹੈ ਫਲ ਫਰੂਟ ਵਾਲੀਆਂ ਬੇਲਾਂ ਦੀ ਮੈਂ ਗੱਲ ਨਹੀਂ ਕਰਦਾ, ਮੈਂ ਕਰ ਰਿਹਾ ਫੁੱਲਾਂ ਵਾਲੀਆਂ ਸੋਹਣੀਆਂ ਬੇਲਾਂ, ਜਿਹੜੀਆਂ ਕਿ ਕੰਧਾਂ 'ਤੇ ਚੜ੍ਹਾਈਆਂ ਜਾ ਸਕਦੀਆਂ ਨੇ। ਜਿਹੜੀ ਚਾਰ ਦੀਵਾਰੀ ਆਪਣੇ ਹਰੇਕ ਘਰ ਦੇ ਆਲੇ ਦੁਆਲੇ ਹੁੰਦੀ ਹੈ, ਛੋਟੀ ਜਾਂ ਵੱਡੀ, ਉਹਦੇ 'ਤੇ ਛੋਟੇ ਛੋਟੇ ਕੁਝ ਸਰੀਏ, ਕੁਝ ਕਿੱਲਾਂ ਫੁੱਟ ਫੁੱਟ, ਦੋ ਦੋ ਫੁੱਟ ਦੀਆਂ ਲਵਾ ਲਓ ਅਤੇ ਉਹਦੇ ਵਿੱਚ ਤਾਰਾਂ ਫੇਰ ਦਿਓ। ਉਹਨਾਂ ਤਾਰਾਂ ਦੇ ਵਿੱਚ ਕੁਝ ਬੇਲਾਂ ਇਹੋ ਜਿਹੀਆਂ ਨੇ ਜਿਹੜੀਆਂ ਜ਼ਮੀਨ ਦੇ ਵਿੱਚ ਇੱਕ ਫੁੱਟ, ਡੇਢ ਫੁੱਟ ਜ਼ਮੀਨ ਦੇ ਵਿੱਚ ਟੋਆ ਕਰਕੇ ਉਸ ਬੇਲ ਨੂੰ ਬੀਜਿਆ ਜਾ ਸਕਦਾ ਅਤੇ ਉਹ ਉੱਗਦੀ ਹੈ। ਸਿਰਫ ਉਹਨੂੰ ਪਾਣੀ ਪਾਉਣ ਦੀ ਲੋੜ ਹੈ, ਹੋਰ ਤਾਂ ਉਹਦੀ ਕੋਈ ਸੰਭਾਲ ਕਰਨ ਦੀ ਵੀ ਇੰਨੀ ਜ਼ਿਆਦਾ ਲੋੜ ਨਹੀਂ। ਉਹ ਜਦੋਂ ਉੱਗਦੀ ਹੈ ਤਾਂ ਉਹਨੂੰ ਕੰਧਾਂ 'ਤੇ ਚੜ੍ਹਾਇਆ ਜਾ ਸਕਦਾ। ਉਹ ਇੰਨੀ ਸੋਹਣੀ ਲੱਗਦੀ ਹੈ, ਸਾਰੀਆਂ ਕੰਧਾਂ ਨੂੰ ਇੰਨੀ ਸੁੰਦਰ ਬਣਾ ਦਿੰਦੀ ਹੈ, ਦੇਖਣ ਵਾਲਾ ਹੱਕਾ ਬੱਕਾ ਰਹਿ ਜਾਂਦਾ। ਆਹ ਜਿਹੜੀ ਮੈਂ ਵੀਡੀਓ ਇੱਕ ਬਣਾਈ ਹੈ, ਇਹ ਉਹਨਾਂ ਹੀ ਬੇਲਾਂ ਦੀ ਮੈਂ ਬਣਾਈ ਹੈ। ਜਿੱਦਣ ਦਾ ਅਸੀਂ ਇੱਥੇ ਪਟਿਆਲੇ ਘਰ ਪਾਇਆ, ਉੱਦਣ ਤੋਂ ਇਹ ਬੇਲਾਂ ਅਸੀਂ ਕੰਧਾਂ ਦੇ ਉੱਤੇ ਚੜ੍ਹਾਈਆਂ ਹੋਈਆਂ ਨੇ। ਇਹਨਾਂ ਚੋਂ ਬਹੁਤ ਸੁੰਦਰ ਮਹਿਕ ਵੀ ਆਉਂਦੀ ਹੈ, ਸੁੰਦਰਤਾ ਵੀ ਇਹਨਾਂ ਦੀ ਪ੍ਰਗਟ ਹੁੰਦੀ ਹੈ ਅਤੇ ਜੇ ਇਹਨਾਂ ਦੀ ਯੋਗ ਸੰਭਾਲ ਕਰੀਏ ਤਾਂ ਤੀਜੀ ਮੰਜ਼ਿਲ ਤੱਕ ਇਹ ਚੜ੍ਹਦੀਆਂ ਚੜ੍ਹਦੀਆਂ ਫੁੱਲ, ਪੱਤੇ ਅਤੇ ਮਹਿਕ ਤੀਜੀ ਮੰਜ਼ਿਲ ਤੱਕ ਪਹੁੰਚਾ ਦਿੰਦੀਆਂ ਨੇ। ਆਲੇ ਦੁਆਲੇ ਵਾਲੇ ਵੇਖਣ ਵਾਲੇ ਰਿਸ਼ਤੇਦਾਰ, ਦੋਸਤ, ਮਿੱਤਰ ਹੈਰਾਨ ਰਹਿ ਜਾਂਦੇ ਨੇ ਕਿ ਇਹ ਬੇਲਾਂ ਤੁਸੀਂ ਕਿਵੇਂ ਲਾ ਲਈਆਂ, ਕਿਵੇਂ ਪਾਲ ਲਈਆਂ। ਸੋ ਇਹ ਇਕੱਲੇ ਮੈਂ ਨਹੀਂ ਲਾਈਆਂ, ਇਹ ਤੁਸੀਂ ਵੀ ਆਪਣੇ ਘਰਾਂ 'ਚ ਲਾ ਸਕਦੇ ਹੋ। ਚਾਰ ਦੀਵਾਰੀ ਹਰੇਕ ਘਰ ਦੇ ਦੁਆਲੇ ਛੋਟੀ ਵੱਡੀ ਹੁੰਦੀ ਹੈ, ਉਹਨਾਂ ਚਾਰ ਦੀਵਾਰੀਆਂ ਦੇ ਉੱਤੇ ਇਸ ਵੇਲ ਨੂੰ ਚੜ੍ਹਾਇਆ ਜਾ ਸਕਦਾ ਅਤੇ ਕੋਈ ਮੁਸ਼ਕਲ ਨਹੀਂ ਹੈ। ਇਹ ਕੋਈ ਰੁਕਾਵਟ ਨਹੀਂ ਪਾਉਂਦੀ, ਕੋਈ ਥਾਂ ਨਹੀਂ ਰੋਕਦੀ ਅਤੇ ਕੋਈ ਕਿਸੇ ਕਿਸਮ ਦੀ ਮੁਸ਼ਕਲ ਖੜ੍ਹੀ ਨਹੀਂ ਕਰਦੀ ਅਤੇ ਤੁਹਾਨੂੰ ਕੋਈ ਖੇਚਲ ਵੀ ਨਹੀਂ ਕਰਨੀ ਪੈਂਦੀ। ਇਸੇ ਤਰ੍ਹਾਂ ਮੈਂ ਆਪਣੇ ਘਰ ਦੇ ਵਿੱਚ ਫਲਾਂ ਵਾਲੇ ਰੁੱਖ ਜਾਮਣ, ਅਮਰੂਦ ਅਤੇ ਅੰਬ ਇਹ ਵੀ ਲਾਏ ਹੋਏ ਨੇ। ਮੌਸਮ ਦੇ ਮੁਤਾਬਕ ਸਾਨੂੰ ਬਹੁਤ ਵਧੀਆ ਫਲ ਫਰੂਟ ਆਪਣੇ ਘਰ ਦੇ ਵਿੱਚੋਂ ਬਿਨਾਂ ਕਿਸੇ ਮਿਲਾਵਟ ਤੋਂ, ਬਿਨਾਂ ਦਵਾਈ ਤੋਂ ਉਹ ਖਾਣ ਨੂੰ ਮਿਲ ਜਾਂਦੇ ਨੇ। ਸਿਹਤ ਵੀ ਠੀਕ ਰਹਿੰਦੀ ਹੈ ਅਤੇ ਸ਼ੁੱਧਤਾ ਵੀ ਬਣੀ ਰਹਿੰਦੀ ਹੈ ਅਤੇ ਵਾਤਾਵਰਨ ਨੂੰ ਸ਼ੁੱਧ ਕਰਨ ਦੇ ਵਿੱਚ ਵੀ ਅਸੀਂ ਜਿੰਨਾ ਆਪਣਾ ਯੋਗਦਾਨ ਹੋ ਸਕਦਾ ਉਹ ਪਾਉਂਦੇ ਰਹਿੰਦੇ ਹਾਂ। ਉਮੀਦ ਕਰਦਾ ਕਿ ਤੁਸੀਂ ਵੀ ਆਪੋ ਆਪਣੇ ਘਰਾਂ ਦੇ ਵਿੱਚ ਜ਼ਰੂਰ ਇਹ ਫੁੱਲ ਬੂਟੇ ਅਤੇ ਫਲਾਂ ਵਾਲੇ ਰੁੱਖ ਜਿੰਨੀ ਕੁ ਜਗ੍ਹਾ ਹੈਗੀ ਹੈ, ਉਨੇ ਕੁ ਜ਼ਰੂਰ ਲਾਓਗੇ ਤੇ ਉਹਨਾਂ ਦੀ ਸੰਭਾਲ ਵੀ ਕਰੋਗੇ। ਧੰਨਵਾਦ ਜੀ।